ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਨਕੋਦਰ ਦੇ ਵਿੱਚ CM ਭਗਵੰਤ ਮਾਨ ਦਾ ਰੋਡ ਸ਼ੋਅ ਹੈ ਤਾਂ ਪਹਿਲੀਆਂ ਤਸਵੀਰਾਂ ਨੇ ਪ੍ਰਦੀਪ ਸ਼ੇਰਪੁਰ, ਜੋ ਕਿ ਇੱਕ ਵੱਡਾ ਕਾਫਲਾ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ, ਪਹਿਲੀਆਂ ਤਸਵੀਰਾਂ ਨੇ ਇਹ। ਤਾਂ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ CM ਭਗਵੰਤ ਮਾਨ ਦਾ ਜੋ ਰੋਡ ਸ਼ੋਅ ਹੈ, ਉਸ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ, ਕੁਝ ਨੌਜਵਾਨ ਬਾਈਕ ਯਾਨੀ ਕਿ ਮੋਟਰਸਾਈਕਲਾਂ ਤੇ ਹੈ, ਤਾਂ ਉਸ ਦੇ ਉੱਪਰ ਇੱਕ ਵਿਸ਼ਾਲ ਰੋਡ ਸ਼ੋਅ ਹੈ। ਰੋਡ ਸ਼ੋਅ ਯਾਨੀ ਮੈਂ ਨਹੀਂ ਕਿਹਾ, ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਗੱਡੀ ਦੇ ਉੱਪਰ ਪ੍ਰਦੀਪ ਸ਼ੇਰਪੁਰ ਦੀਆਂ ਤਸਵੀਰਾਂ ਨੇ। ਇੱਕ ਵੱਡੇ ਕਾਫਲੇ ਦੇ ਨਾਲ ਉਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਨੇ, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਵੱਡੀ ਤਸਵੀਰ ਪ੍ਰਦੀਪ ਸ਼ੇਰਪੁਰ ਦੀ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਸਾਹਮਣੀ ਤਸਵੀਰ ਹੈ ਇਹ ਪ੍ਰਦੀਪ ਸ਼ੇਰਪੁਰ ਦਾ। ਇਹ ਗੱਡੀਆਂ ਦਾ ਕਾਫਲੇ ਨੇ ਹੁਣ ਤੁਰਨਾ ਸ਼ੁਰੂ ਕਰ ਦਿੱਤਾ ਹੈ। ਜੋ ਤੁਸੀਂ ਸਕਰੀਨ ਤੇ ਇਹ ਤਸਵੀਰਾਂ ਦੇਖ ਰਹੇ ਹੋ, ਤਾਂ ਹੁਣ ਇਹ ਗੱਡੀ ਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਡੀ ਜੋ ਹੌਲੀ ਹੌਲੀ ਤੁਰਨੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਨੇ ਨਕੋਦਰ ਸ਼ਹਿਰ ਦੀਆਂ, CM ਭਗਵੰਤ ਮਾਨ ਦਾ ਰੋਡ ਸ਼ੋਅ ਹੈ।
ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ, ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ, ਜਿੰਨੇ ਨੌਜਵਾਨ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ, ਉਹ 4 ਵਜੇ ਦਾ ਵਾ। ਤੇ ਅਸੀਂ ਯੂਥ ਦਾ, ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ। ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਆ, ਲਾਸਟ ਅੰਬੇਦਕਰ ਚੌਂਕ ਤੱਕ ਹੀ ਹੈ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ। ਜੀ।
ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ ਇਹ ਰੋਡ ਸ਼ੋਅ ਦਾ, ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ MLA ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਤੇ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਜਿਹੜੇ ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਦਓਗੇ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ 2 ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਨਕੋਦਰ ਦੇ ਵਿੱਚ CM ਭਗਵੰਤ ਮਾਨ ਦਾ ਰੋਡ ਸ਼ੋਅ ਹੈ ਤਾਂ ਪਹਿਲੀਆਂ ਤਸਵੀਰਾਂ ਨੇ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਵੱਡਾ ਕਾਫਲਾ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ, ਪਹਿਲੀਆਂ ਤਸਵੀਰਾਂ ਨੇ ਇਹ। ਤਾਂ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ CM ਭਗਵੰਤ ਮਾਨ ਦਾ ਜੋ ਰੋਡ ਸ਼ੋਅ ਹੈ ਉਸ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਕੁਝ ਨੌਜਵਾਨ ਬਾਈਕ ਯਾਨੀ ਕਿ ਮੋਟਰਸਾਈਕਲਾਂ ਤੇ ਹੈ, ਤਾਂ ਉਸ ਦੇ ਉੱਪਰ ਇੱਕ ਵਿਸ਼ਾਲ ਰੋਡ ਸ਼ੋਅ ਹੈ। ਰੋਡ ਸ਼ੋਅ ਜਿਹੜੀ ਮੈਂ ਨਹੀਂ ਕਹਾਂ, ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਗੱਡੀ ਦੇ ਉੱਪਰ ਪ੍ਰਦੀਪ ਸ਼ੇਰਪੁਰ ਦੀਆਂ ਤਸਵੀਰਾਂ ਨੇ, ਇੱਕ ਵੱਡੇ ਕਾਫਲੇ ਦੇ ਨਾਲ ਉਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਨੇ, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਵੱਡੀ ਤਸਵੀਰ ਪ੍ਰਦੀਪ ਸ਼ੇਰਪੁਰ ਦੀ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਸਾਹਮਣੀ ਤਸਵੀਰ ਹੈ ਇਹ ਪ੍ਰਦੀਪ ਸ਼ੇਰਪੁਰ ਦਾ। ਇਹ ਗੱਡੀਆਂ ਦਾ ਕਾਫਲੇ ਨੇ ਹੁਣ ਤੁਰਨਾ ਸ਼ੁਰੂ ਕਰ ਦਿੱਤਾ ਹੈ। ਜੋ ਤੁਸੀਂ ਸਕਰੀਨ ਤੇ ਇਹ ਤਸਵੀਰਾਂ ਦੇਖ ਰਹੇ ਹੋ, ਤਾਂ ਹੁਣ ਇਹ ਗੱਡੀ ਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਡੀ ਜਿਉਂ ਹੌਲੀ ਹੌਲੀ ਤੁਰਨੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਨੇ ਨਕੋਦਰ ਸ਼ਹਿਰ ਦੀਆਂ, CM ਭਗਵੰਤ ਮਾਨ ਦਾ ਰੋਡ ਸ਼ੋਅ ਹੈ।
ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ ਜਿੰਨੇ ਨੌਜਵਾਨ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਉਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ ਉਹ 4 ਵਜੇ ਦਾ ਵਾ ਤੇ ਅਸੀਂ ਯੂਥ ਦਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਲਾਸਟ ਅੰਬੇਦਕਰ ਚੌਂਕ ਤੱਕ ਹੀ ਹੈ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ।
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 ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ? ਇਹ ਰੋਡ ਸ਼ੋਅ ਦਾ ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ MLA ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਤੇ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਜਿਹੜੇ ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਦਓਗੇ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ 2 ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਨਕੋਦਰ ਦੇ ਵਿੱਚ CM ਭਗਵੰਤ ਮਾਨ ਦਾ ਰੋਡ ਸ਼ੋਅ ਹੈ ਤਾਂ ਪਹਿਲੀਆਂ ਤਸਵੀਰਾਂ ਨੇ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਵੱਡਾ ਕਾਫਲਾ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ, ਪਹਿਲੀਆਂ ਤਸਵੀਰਾਂ ਨੇ ਇਹ। ਤਾਂ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ CM ਭਗਵੰਤ ਮਾਨ ਦਾ ਜੋ ਰੋਡ ਸ਼ੋਅ ਹੈ ਉਸ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਕੁਝ ਨੌਜਵਾਨ ਬਾਈਕ ਯਾਨੀ ਕਿ ਮੋਟਰਸਾਈਕਲਾਂ ਤੇ ਹੈ, ਤਾਂ ਉਸ ਦੇ ਉੱਪਰ ਇੱਕ ਵਿਸ਼ਾਲ ਰੋਡ ਸ਼ੋਅ ਹੈ। ਰੋਡ ਸ਼ੋਅ ਯਾਨੀ ਮੈਂ ਨਹੀਂ ਕਹਾਂ, ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਗੱਡੀ ਦੇ ਉੱਪਰ ਪ੍ਰਦੀਪ ਸ਼ੇਰਪੁਰ ਦੀਆਂ ਤਸਵੀਰਾਂ ਨੇ। ਇੱਕ ਵੱਡੇ ਕਾਫਲੇ ਦੇ ਨਾਲ ਉਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ।
ਤਾਂ ਪਹਿਲੀਆਂ ਤਸਵੀਰਾਂ ਨੇ, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਵੱਡੀ ਤਸਵੀਰ ਪ੍ਰਦੀਪ ਸ਼ੇਰਪੁਰ ਦੀ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਸਾਹਮਣੀ ਤਸਵੀਰ ਹੈ ਇਹ ਪ੍ਰਦੀਪ ਸ਼ੇਰਪੁਰ ਦਾ। ਇਹ ਗੱਡੀਆਂ ਦਾ ਕਾਫਲੇ ਨੇ ਹੁਣ ਤੁਰਨਾ ਸ਼ੁਰੂ ਕਰ ਦਿੱਤਾ ਹੈ। ਜੋ ਤੁਸੀਂ ਸਕਰੀਨ ਤੇ ਇਹ ਤਸਵੀਰਾਂ ਦੇਖ ਰਹੇ ਹੋ, ਤਾਂ ਹੁਣ ਇਹ ਗੱਡੀ ਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਡੀ ਜੋ ਹੌਲੀ ਹੌਲੀ ਤੁਰਨੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਨੇ ਨਕੋਦਰ ਸ਼ਹਿਰ ਦੀਆਂ, CM ਭਗਵੰਤ ਮਾਨ ਦਾ ਰੋਡ ਸ਼ੋਅ ਹੈ।
ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ ਜਿੰਨੇ ਨੌਜਵਾਨ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਉਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ ਉਹ 4 ਵਜੇ ਦਾ ਵਾ ਤੇ ਅਸੀਂ ਯੂਥ ਦਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ। ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਆ ਲਾਸਟ ਅੰਬੇਦਕਰ ਚੌਂਕ ਤੱਕ ਹੀ ਆ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ।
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 ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ? ਇਹ ਰੋਡ ਸ਼ੋਅ ਦਾ ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ MLA ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਤੇ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਜਿਹੜੇ ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਦਓਗੇ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ 2 ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਨਕੋਦਰ ਦੇ ਵਿੱਚ CM ਭਗਵੰਤ ਮਾਨ ਦਾ ਰੋਡ ਸ਼ੋਅ ਹੈ ਤਾਂ ਪਹਿਲੀਆਂ ਤਸਵੀਰਾਂ ਨੇ ਪ੍ਰਦੀਪ ਸ਼ੇਰਪੁਰ, ਜੋ ਕਿ ਇੱਕ ਵੱਡਾ ਕਾਫਲਾ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ, ਪਹਿਲੀਆਂ ਤਸਵੀਰਾਂ ਨੇ ਇਹ। ਤਾਂ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ CM ਭਗਵੰਤ ਮਾਨ ਦਾ ਜੋ ਰੋਡ ਸ਼ੋਅ ਹੈ ਉਸ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਕੁਝ ਨੌਜਵਾਨ ਬਾਈਕ ਯਾਨੀ ਕਿ ਮੋਟਰਸਾਈਕਲਾਂ ਤੇ ਹੈ, ਤਾਂ ਉਸ ਦੇ ਉੱਪਰ ਇੱਕ ਵਿਸ਼ਾਲ ਰੋਡ ਸ਼ੋਅ ਹੈ। ਰੋਡ ਸ਼ੋਅ ਯਾਨੀ ਮੈਂ ਨਹੀਂ ਕਹਾਂ, ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਗੱਡੀ ਦੇ ਉੱਪਰ ਪ੍ਰਦੀਪ ਸ਼ੇਰਪੁਰ ਦੀਆਂ ਤਸਵੀਰਾਂ ਨੇ। ਇੱਕ ਵੱਡੇ ਕਾਫਲੇ ਦੇ ਨਾਲ ਉਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਨੇ, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਵੱਡੀ ਤਸਵੀਰ ਪ੍ਰਦੀਪ ਸ਼ੇਰਪੁਰ ਦੀ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਸਾਹਮਣੀ ਤਸਵੀਰ ਹੈ ਇਹ ਪ੍ਰਦੀਪ ਸ਼ੇਰਪੁਰ ਦਾ। ਇਹ ਗੱਡੀਆਂ ਦਾ ਕਾਫਲੇ ਨੇ ਹੁਣ ਤੁਰਨਾ ਸ਼ੁਰੂ ਕਰ ਦਿੱਤਾ ਹੈ। ਜੋ ਤੁਸੀਂ ਸਕਰੀਨ ਤੇ ਇਹ ਤਸਵੀਰਾਂ ਦੇਖ ਰਹੇ ਹੋ, ਤਾਂ ਹੁਣ ਇਹ ਗੱਡੀ ਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਡੀ ਜੋ ਹੌਲੀ ਹੌਲੀ ਤੁਰਨੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਨੇ ਨਕੋਦਰ ਸ਼ਹਿਰ ਦੀਆਂ, CM ਭਗਵੰਤ ਮਾਨ ਦਾ ਰੋਡ ਸ਼ੋਅ ਹੈ।
ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ ਜਿੰਨੇ ਨੌਜਵਾਨ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ ਉਹ 4 ਵਜੇ ਦਾ ਵਾ ਤੇ ਅਸੀਂ ਯੂਥ ਦਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ। ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਲਾਸਟ ਅੰਬੇਦਕਰ ਚੌਂਕ ਤੱਕ ਹੀ ਹੈ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ।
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 ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ ਇਹ ਰੋਡ ਸ਼ੋਅ ਦਾ, ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ MLA ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਤੇ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਜਿਹੜੇ ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਦਓਗੇ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ 2 ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਨਕੋਦਰ ਦੇ ਵਿੱਚ CM ਭਗਵੰਤ ਮਾਨ ਦਾ ਰੋਡ ਸ਼ੋਅ ਹੈ ਤਾਂ ਪਹਿਲੀਆਂ ਤਸਵੀਰਾਂ ਨੇ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਵੱਡਾ ਕਾਫਲਾ ਲੈ ਕੇ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ, ਪਹਿਲੀਆਂ ਤਸਵੀਰਾਂ ਨੇ ਇਹ। ਤਾਂ ਪ੍ਰਦੀਪ ਸ਼ੇਰਪੁਰ ਜੋ ਕਿ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ CM ਭਗਵੰਤ ਮਾਨ ਦਾ ਜੋ ਰੋਡ ਸ਼ੋਅ ਹੈ ਉਸ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਕੁਝ ਨੌਜਵਾਨ ਬਾਈਕ ਯਾਨੀ ਕਿ ਮੋਟਰਸਾਈਕਲਾਂ ਤੇ ਹੈ, ਤਾਂ ਉਸ ਦੇ ਉੱਪਰ ਇੱਕ ਵਿਸ਼ਾਲ ਰੋਡ ਸ਼ੋਅ ਹੈ। ਰੋਡ ਸ਼ੋਅ ਯਾਨੀ ਮੈਂ ਨਹੀਂ ਕਹਾਂ ਰੋਡ ਸ਼ੋਅ ਦੀਆਂ ਤਸਵੀਰਾਂ ਨੇ, ਗੱਡੀ ਦੇ ਉੱਪਰ ਪ੍ਰਦੀਪ ਸ਼ੇਰਪੁਰ ਦੀਆਂ ਤਸਵੀਰਾਂ ਨੇ। ਇੱਕ ਵੱਡੇ ਕਾਫਲੇ ਦੇ ਨਾਲ ਉਸ ਰੋਡ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ। ਤਾਂ ਪਹਿਲੀਆਂ ਤਸਵੀਰਾਂ ਨੇ, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਸਕਦੇ ਹੋ। ਵੱਡੀ ਤਸਵੀਰ ਪ੍ਰਦੀਪ ਸ਼ੇਰਪੁਰ ਦੀ, ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਸਾਹਮਣੀ ਤਸਵੀਰ ਹੈ ਇਹ ਪ੍ਰਦੀਪ ਸ਼ੇਰਪੁਰ ਦਾ। ਇਹ ਗੱਡੀਆਂ ਦਾ ਕਾਫਲੇ ਨੇ ਹੁਣ ਤੁਰਨਾ ਸ਼ੁਰੂ ਕਰ ਦਿੱਤਾ ਹੈ। ਜੋ ਤੁਸੀਂ ਸਕਰੀਨ ਤੇ ਇਹ ਤਸਵੀਰਾਂ ਦੇਖ ਰਹੇ ਹੋ, ਤਾਂ ਹੁਣ ਇਹ ਗੱਡੀ ਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਗੱਡੀ ਜੋ ਹੌਲੀ ਹੌਲੀ ਤੁਰਨੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਨੇ ਨਕੋਦਰ ਸ਼ਹਿਰ ਦੀਆਂ, CM ਭਗਵੰਤ ਮਾਨ ਦਾ ਰੋਡ ਸ਼ੋਅ ਹੈ।
ਉਹ ਇਤਿਹਾਸਕ ਇਕੱਠ ਉੱਥੇ ਹੋਊਗਾ ਬਿਲਕੁਲ। ਤੇ ਇਹ ਜਿਹੜਾ ਰੋਡ ਸ਼ੋਅ ਆ ਸਾਡਾ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਜਿਹੜਾ ਪੈਦਲ ਮਾਰਚ ਜਿਹੜਾ ਇੱਕ ਤਰ੍ਹਾਂ ਦਾ ਉਹ ਹੋਵੇਗਾ ਜੀ।
ਕਿਉਂਕਿ ਯੂਥ ਵਿੰਗ ਵੱਲੋਂ ਤੁਸੀਂ ਜਿਹੜਾ ਇੰਨਾ ਇਕੱਠ ਕਰਕੇ ਜਿੰਨੇ ਨੌਜਵਾਨ ਆ, ਕਿਉਂਕਿ ਆਮ ਆਦਮੀ ਪਾਰਟੀ ਨਾਲ ਨੌਜਵਾਨ ਜ਼ਿਆਦਾ ਜੁੜੇ ਆ, ਉਹਨਾਂ ਦਾ ਇਕੱਠ ਲੈ ਕੇ ਤੁਸੀਂ ਨਾਲ ਉਹਨਾਂ ਦਾ ਸਾਥ ਦੇਣਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਿਹੜਾ ਉਹਨਾਂ ਨੇ ਆਉਣਾ ਤੇ ਕਿੰਨੇ ਵਜੇ ਤੱਕ ਹੋਵੇਗਾ?
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਟਾਈਮ ਆਉਣ ਦਾ ਉਹ 4 ਵਜੇ ਦਾ ਵਾ ਤੇ ਅਸੀਂ ਯੂਥ ਦਾ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਏਡੀ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੇ ਆ ਤੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਦੇ ਪ੍ਰਤੀ, ਯੂਥ ਸਾਰਾ ਪੰਜਾਬ ਨੂੰ ਕਿੱਦਾਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਵਾ। ਸੋ ਇਹ ਸਾਰਾ ਯੂਥ ਆਪਣਾ ਦਰਸਾ ਰਿਹਾ ਵਾ।
ਆਪਣੇ ਜੋ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈ, ਇਹਦਾ ਰੂਟ ਜਿਹੜਾ ਹੈਗਾ ਲਾਸਟ ਅੰਬੇਦਕਰ ਚੌਂਕ ਤੱਕ ਹੀ ਹੈ ਜਾਂ ਉਸ ਤੋਂ ਅੱਗੇ ਵੀ?
ਜੀ ਬਿਲਕੁਲ, ਇਹ ਜਿਹੜਾ ਮਾਲੜੀ ਗੇਟ ਤੋਂ ਸਟਾਰਟ ਹੋਣਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੋਡ ਸ਼ੋਅ ਆ, ਤੇ ਇਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿੱਥੇ ਚੌਂਕ ਵਾ, ਅੰਬੇਦਕਰ ਚੌਂਕ ਆਪਾਂ ਜਿਹਨੂੰ ਕਹਿੰਦੇ, ਉੱਥੇ ਇਸ ਦੀ ਸਮਾਪਤੀ ਆ ਜੀ।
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 ਤੇ ਇਹਦਾ ਮੇਨ ਲਕਸ਼ ਕੀ ਹੈਗਾ ਆ? ਇਹ ਰੋਡ ਸ਼ੋਅ ਦਾ ਮੇਨ ਲਕਸ਼ ਹੈ, ਉਸ ਬਾਰੇ ਜਾਣਕਾਰੀ ਦਿੰਦੇ ਤੁਸੀਂ?
ਇਹ ਰੋਡ ਸ਼ੋਅ ਦਾ ਜੀ ਲੋਕ ਸਭਾ ਦੀਆਂ ਜੋ ਚੋਣਾਂ ਆਈਆਂ ਹੋਈਆਂ ਵਾ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਜਿਹੜੇ ਕੈਂਡੀਡੇਟ ਆ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਹੱਕ ਵਿੱਚ ਤੇ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ MLA ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ ਉਹ ਕੀਤਾ ਜਾ ਰਿਹਾ ਵਾ।
ਤੇ ਜਲੰਧਰ ਜ਼ਿਲ੍ਹੇ ਦੀ ਜਿਹੜੀ ਚੋਣ ਪਵਨ ਕੁਮਾਰ ਟੀਨੂ ਤੁਹਾਡੇ ਵੱਲੋਂ ਲੜ ਰਿਹਾ ਆ, ਉਹਨੇ ਕਿੱਥੇ ਤੱਕ ਲੋਕਾਂ ਤੱਕ ਪਹੁੰਚ ਕੀਤੀ ਔਰ ਕੀ ਤੁਹਾਡਾ ਸੰਦੇਸ਼ ਹੈ ਜਿਹੜਾ ਸਰਕਾਰ ਵੱਲੋਂ ਆਉਣ ਵਾਲੀਆਂ ਜਿਹੜੇ ਜਦੋਂ ਜਿੱਤ ਗਏ ਤਾਂ ਤੁਸੀਂ ਕੀ ਲੋਕਾਂ ਨੂੰ ਦਓਗੇ ਆਪਣਾ ਜਿਹੜਾ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਲੋਕਾਂ ਨੂੰ ਭਰੋਸਾ ਕੀ ਦਓਗੇ?
ਬਿਲਕੁਲ ਜੀ, ਜਿਵੇਂ 2 ਸਾਲ ਹੋ ਗਏ ਆ ਸਰਕਾਰ ਨੂੰ ਪੰਜਾਬ ਵਿੱਚ ਬਣੀ ਦੇ, ਤੇ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਜਿਵੇਂ ਹਰ ਘਰ ਦੇ ਵਿੱਚ ਬਿਜਲੀ ਫ੍ਰੀ ਆ, ਬਿਲਕੁਲ ਜ਼ੀਰੋ ਬਿੱਲ ਆ ਰਹੇ ਆ, ਸਿਹਤ ਸਹੂਲਤਾਂ ਪੂਰੀਆਂ ਮਿਲ ਰਹੀਆਂ ਵਾ, ਹੈਲਥ ਨੂੰ ਲੈ ਕੇ ਬਹੁਤ ਵਧੀਆ, ਐਜੂਕੇਸ਼ਨ ਨੂੰ ਲੈ ਕੇ ਬਹੁਤ ਸਕੂਲ ਇੱਥੇ ਬਣ ਰਹੇ ਆ, ਆਪਣੇ ਸਕੂਲ ਆਫ ਐਮੀਨੈਂਸ ਵੀ ਬਣ ਰਿਹਾ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਇਹ ਜੋ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ, ਇਹਨਾਂ ਨੂੰ ਸਿਰੇ ਤੱਕ ਬਿਲਕੁਲ ਵਧੀਆ ਢੰਗ ਨਾਲ ਲਗਾਇਆ ਜਾਊਗਾ ਜੀ।